ਮੋਟੂ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਲ, ਕਿੱਥੇ ਜਾਣਾ? ਬੋਲ। ਜੋ ਬਈ ਬਹੁਤ ਖਰਾਬੀਆਂ ਆ। ਚੱਲ ਚਲੀਏ ਪਰ, ਆ ਜਾ, ਆ ਜਾ, ਚੱਲ ਆ ਜਾ। ਤੇ ਆ ਵੀ ਦੇਖੋ ਬਈ, ਆਪਾਂ ਨੇ ਗੱਲ ਨੂੰ ਭੱਜੇ ਆਉਂਦੇ ਆ ਤੇ ਬਾਹਰ ਇਹਨਾਂ ਨੂੰ ਆਪਾਂ ਕੱਢ ਨਹੀਂ ਸਕਦੇ, ਕਿਉਂਕਿ ਬਾਹਰ ਵੀਰੋ ਜੇ ਜਾਂਦੇ ਆ, ਕੁੱਤੇ ਬਿੱਲੇ ਇਹਨਾਂ ਨੂੰ ਚੱਕ ਲੈਂਦੇ ਆ ਬਾਹਰ, ਇਸ ਕਰਕੇ ਜਾਣ ਨਹੀਂ ਦਿੰਦੇ। ਇਸ ਕਰਕੇ ਇਹ ਦੇਖੋ ਅੰਦਰੋਂ ਰਹਿਮਾ, ਜੋ ਮੁਰਗਾ ਬਹੁਤ ਖਰਾਬ ਹੋ ਗਿਆ ਬਈ। ਕਾਲੂ, ਕਾਲੂ ਕੇ ਲੱਛਣ ਦੇਖੋ, ਯੋ ਚੀਜ਼ ਲੱਭਣਾ ਵਾ ਬਈ, ਉਹ ਬਾੜੇ ਮਾ ਆਪਣੇ। ਤੇ ਕਈ ਵਾਰ ਆਪਾਂ ਨਹੀਂ ਹੁੰਦੇ ਨਾ, ਮੁਰਗੀ ਉਹ ਖੁੱਡੇ ਆਪਣੇ ਅੰਡਾ ਦੇ ਕਾ ਬਾਹਰ ਆ ਜਾ, ਪਰ ਜਦ ਵੀ ਇਸਕਾ ਦੌ ਲਗਾਇਓ ਉੱਥੀ ਦਿਖਾ ਜਾ, ਆਪਾਂ ਨੂੰ ਮਿਲਦਾ ਨਹੀਂ ਕਈ ਵਾਰ। ਤੇ ਇਹ ਵੀ ਉਹ ਦੇਖੋ ਅੰਡਾ ਖਾਣ ਆਇਆ ਤਾ ਉਰਾ, ਪਰ ਦੇਖੋ ਕਿਸ ਤਰ੍ਹਾਂ ਛਾਲਾਂ ਮਾਰ ਰਿਹਾ, ਦੇਖੋ, ਇਹ ਦੇਖੋ ਜੀ, ਉਹ ਦੇਖੋ, ਲੈ, ਇਹ ਦੇਖ, ਖਾਣਾ, ਖਾਣਾ, ਲੈ, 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 ਲੈ। ਇਹ ਦੇਖ, ਜੀਭ ਦੇਖ, ਜੀਭ, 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 ये लो बेटा, ये लो। ਲੈ, ਚੱਲ, ਚੱਲ, ਬਾਹਰ ਪਾਵਾਂ ਫਿਰ ਤੇਰੇ ਉਸ ਕੋਲੇ ਪਾਵਾਂਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 27 ਫਰਵਰੀ ਤੇ ਸਵੇਰ ਕੇ ਵੱਜ ਗਏ ਵੀਰੋ 11 ਤੇ ਦਿਨ ਆ ਵੀਰੋ ਅੱਜ ਵੀਰਵਾਰ। ਤੇ ਕੱਲ੍ਹ 26 ਜਿਹੜੀ ਫਰਵਰੀ ਸੀ ਤੇ ਕੱਲ੍ਹ ਦੇ ਦਿਨ ਵੀਰੋ ਸ਼ਿਵਰਾਤਰੀ ਸੀ। ਤੇ ਅੱਜ ਆ ਵੀਰੋ ਜਿਹੜਾ ਮੌਸਮ ਬੇਕਾਰ ਹੋ ਰਿਹਾ ਅੱਜ, ਕਿਉਂਕਿ ਜਿਹੜਾ ਤੁਹਾਨੂੰ ਪਤਾ ਸ਼ਿਵਰਾਤਰੀ ਕੇ ਲਵੇ ਆ ਕੇ ਮੀਂਹ ਜ਼ਰੂਰ ਪੈਂਦਾ, ਪਰ ਦੋ ਦਿਨਾਂ ਦਾ ਜਿਹੜਾ ਵੀਰੋ ਮੀਂਹ ਲਗਾਤਾਰ ਦੱਸ ਰਿਹਾ। ਅੱਜ 29, ਮਤਲਬ 30 ਫਰਵਰੀ ਤੇ 29 ਦਾ ਅੱਜ ਦੇ ਦਿਨ ਤੇ ਕੱਲ੍ਹ ਦੇ ਦਿਨ ਦਾ, ਤੇ ਪੈ ਵੀ ਰਿਹਾ ਵੀਰੋ, ਸਵੇਰ ਦਾ ਮੀਂਹ ਪੈ ਰਿਹਾ ਅੱਜ ਤੇ ਮੌਸਮ ਹੋ ਰਿਹਾ ਖਰਾਬ। ਤੇ ਇੱਧਰ ਦੇਖੋ ਮੌਸਮ ਕਿਣਮਿਣ ਕਿਣਮਿਣ ਸਵੇਰ ਕੀ ਚੱਲ ਰਹੀ ਅੱਜ, ਤੇ ਅੱਜ ਦੇ ਦਿਨ ਦੇ ਸਾਰੇ ਦਾ ਮੀਂਹ ਦੱਸਿਆ ਹੋਇਆ ਤੇ ਕੱਲ੍ਹ ਦੇ ਦਿਨ ਦਾ, ਤੇ ਇਸ ਕਰਕੇ ਤੇ ਆਪਾਂ ਮੁਰਗੇ ਆਪਣੇ ਹੋ ਗਏ ਅੱਜ ਪਰੇਸ਼ਾਨ, ਕਿਉਂਕਿ ਇਹ ਅਬ ਦੇਖੋ ਬਾਹਰ ਭੱਜ ਗਏ। ਹੁਣ ਗੇਟ ਖੁੱਲ੍ਹਦਾ ਜਦੋਂ, ਇਹ ਮਾੜਾ ਜਿਹਾ ਗੇਟ ਖੁੱਲ੍ਹਦਾ ਨਾ ਜਦ ਇਹ ਬਾਹਰ ਭੱਜ ਜਾਂਦੇ ਆ, ਪਰ ਬਾਹਰ ਇਹਨਾਂ ਦੀ ਰਾਖੀ ਰੱਖਣੀ ਪੈਂਦੀ ਹੈ ਵੀਰੋ, ਕੁੱਤੇ ਬਿੱਲੇ ਜਿਹੜੇ ਬਹੁਤ ਆਉਂਦੇ ਆ। ਤੇ ਇੱਕ ਮੁਰਗੀ ਆਪਣੀ ਬੈਠੀ ਵੀਰੋ ਆਂਡਿਆਂ ਤੇ, ਤੇ ਉਹ ਦੇਖੋ ਇਹ ਬੈਠੀ ਹੈ ਵੀਰੋ ਆਂਡੇ ਤੇ, ਤੇ ਆਂਡਾ ਦੇਵੇਗੀ ਹੁਣ, ਤੇ ਬਾਕੀ ਭੱਜ ਗਏ ਬਾਹਰ। ਚਲੋ, ਚੱਲ, ਚਲੋ, ਚਲੋ ਅੰਦਰ, ਗੇਟ ਲਾਣਾ ਪੈਣਾ। ਚਲੋ। ਚਲੋ, ਚਲੋ, ਅੰਦਰ ਰਹੋ ਅੱਜ।
ਇਹ ਵੀਰੋ ਬਾਹਰ ਆਪਾਂ ਇਹਨਾਂ ਨੂੰ ਕੱਢਦੇ ਨਹੀਂ, ਕਿਉਂਕਿ ਬਾਹਰ ਵੀਰੋ ਤੁਹਾਨੂੰ ਪਤਾ ਕੁੱਤੇ ਬਹੁਤ ਹੁੰਦੇ ਆ। ਪਹਿਲਾਂ ਹੀ ਆਪਣਾ ਤਿੰਨ ਮੁਰਗੀਆਂ ਲੈ ਗਏ ਕੁੱਤੇ ਤੇ ਇੱਕ ਮੁਰਗਾ, ਤੇ ਇਸ ਕਰਕੇ ਤੇ ਵੀਰੋ ਬਾਹਰ ਆਪਾਂ ਕੱਢ ਤਾਂ ਦਈਏ ਇਹਨਾਂ ਨੂੰ, ਪਰ ਬਾਹਰ ਥੋੜ੍ਹਾ ਜਿਹਾ ਦਿੱਕਤ ਆ, ਕਿਉਂਕਿ ਕੁੱਤੇ ਬਹੁਤ ਆਉਂਦੇ ਆ, ਕੁੱਤੇ ਫਿਰਦੇ ਆ ਤੇ ਬਿੱਲੀਆਂ ਬੁੱਲੀਆਂ। ਤੇ ਪਹਿਲਾਂ ਹੀ ਆਪਣੀ ਚਾਰ ਮੁਰਗੀਆਂ ਜਿਹੜੀਆਂ ਗਾਇਬ ਹੋ ਗਈਆਂ ਤੇ ਕੁੱਤਾ ਲੈ ਗਿਆ ਚੱਕ ਕੇ। ਇਸ ਕਰਕੇ ਆਪਾਂ ਇਹਨਾਂ ਨੂੰ ਦੇਖੋ, ਇਹ ਅੰਦਰ ਅੰਦਰ ਰਹਿੰਦੇ ਆ, ਆਪਾਂ ਸਵੇਰੇ ਇਹਨਾਂ ਨੂੰ ਖੋਲ੍ਹ ਦਿੰਦੇ ਹਾਂ, ਇੱਥੇ ਚੁਗਦੇ ਆ। ਤੇ ਇਹਦੇ ਨਾਲ ਫਰਕ ਵੀਰੋ ਇਹ ਪੈਂਦਾ, ਕਿਉਂਕਿ ਇਹ ਤੁਹਾਨੂੰ ਪਤਾ ਮੁਰਗੇ ਨਾਲੀਆਂ ਚੋਂ ਕੀੜੇ ਮਕੌੜੇ ਜਿਹੇ ਖਾਂਦੇ ਆ ਤੇ ਉਹਦੇ ਨਾਲ ਇਹਨਾਂ ਨੂੰ ਮਤਲਬ ਵਧੀਆ ਗੁਜ਼ਾਰਾ ਹੋ ਜਾਂਦਾ। ਪਰ ਅੰਦਰ ਇਹਨਾਂ ਨੂੰ ਹੈ ਨਹੀਂ ਇੰਨਾ ਕੁਛ ਖਾਣ ਨੂੰ, ਆਪਾਂ ਦਾਣੇ, ਰੋਟੀ ਵਗੈਰਾ ਇੱਦਾਂ ਹੀ ਫੀਡ ਫੂਡ ਪਾ ਦਿੰਦੇ ਆ। ਤੇ ਆਹ ਇੰਨੀ ਕੁ ਜਗ੍ਹਾ 'ਚ ਚੁਗਦੇ ਆ ਇਹ। ਬਾਹਰ ਆਪਾਂ ਇਹਨਾਂ ਨੂੰ ਭੇਜਦੇ ਨਹੀਂ, ਕਿਉਂਕਿ ਵੀਰੋ ਬਾਹਰ ਤੁਹਾਨੂੰ ਪਤਾ ਹੀ ਆ ਕੁੱਤੇ ਲੈ ਜਾਂਦੇ ਆ ਚੱਕ ਕੇ। ਤੇ ਆਪਣੀ ਪਹਿਲਾਂ ਹੀ ਦੋ ਮੁਰਗੀਆਂ ਕਾਲੇ ਰੰਗ ਦੀਆਂ ਤੇ ਦੋ ਲਾਲ ਰੰਗ ਦੀਆਂ ਕੁੱਤੇ ਲੈ ਗਏ। ਤੇ ਜਦ ਵੀ ਇਹ ਗੇਟ ਖੁੱਲ੍ਹਦਾ ਵੀਰੋ, ਤੇ ਬਹੁਤ ਭੱਜ ਕੇ ਬਾਹਰ ਨੂੰ ਜਾਂਦੀਆਂ ਇਹ ਚੁਗਣ ਲਈ। ਤੇ ਦੇਖਿਓ ਮੈਂ ਗੇਟ ਖੋਲ੍ਹਾਂਗਾ ਤੇ ਆਪਾਂ ਗੇਟ ਖੋਲ੍ਹਦਾ, ਇਹ ਦੇਖਿਓ ਕਿਵੇਂ ਭੱਜਣਗੀਆਂ। ਚਲੋ। ਤੇ ਆ ਹੁਣ ਡਰ ਰਹੀਆਂ ਮੇਰੇ ਤੋਂ, ਦੇਖਿਓ ਵੀਰੋ ਕਿਵੇਂ ਹੁਣ ਬਾਹਰ ਨੂੰ ਭੱਜਣਗੀਆਂ। ਚਲੋ, ਚਲੋ, ਚਲੋ। ਇਹ ਉਹ ਦੇਖੋ, ਇਹ ਉਹ ਭੱਜ ਗਈ ਇੱਕ ਤਾਂ। ਉਹ ਦੇਖੋ, ਇਹ ਉਹ ਦੇਖੋ, ਉਹ ਦੇਖੋ, ਸਾਰੀਆਂ ਭੱਜ ਗਈਆਂ, ਉਹ ਦੇਖੋ। ਤੇ ਬਾਹਰ ਆਪਾਂ ਵੀਰੋ ਇਹਨਾਂ ਨੂੰ ਜੇ ਚੁਗ ਲਾ ਦਿੰਦੇ ਹਾਂ, ਫਿਰ ਇਹਨਾਂ ਦੀ ਰਾਖੀ ਰੱਖਣੀ ਪੈਂਦੀ ਹੈ, ਖੜ੍ਹਨਾ ਪੈਂਦਾ ਆਪਾਂ ਨੂੰ, ਕਿਉਂਕਿ ਇੱਧਰ ਨੂੰ ਕੋਈ ਵੀ ਕੁੱਤੇ ਬਹੁਤ ਆਉਂਦੇ ਆ ਇੱਧਰ ਨੂੰ। ਤੇ ਕਈ ਇਹਨਾਂ ਨੂੰ ਛੇੜਦੇ ਵੀ ਨਹੀਂ, ਕੁਛ ਕਹਿੰਦੇ ਨਹੀਂ, ਤੇ ਕਈ ਚੱਕ ਕੇ ਵੀ ਲੈ ਜਾਂਦੇ ਆ। ਤੇ ਹੁਣ ਆਪਾਂ ਰਾਖੀ ਰੱਖਣੀ ਪੈਣੀ ਹੈ 10 ਮਿੰਟ, ਤੇ ਚੁਗ ਲੈਣ ਦੇ ਇਹਨਾਂ ਨੂੰ, ਫਿਰ ਆਪਾਂ ਥੋੜ੍ਹੀ ਦੇਰ ਤੱਕ ਅੰਦਰ ਵਾੜਦੇ ਹਾਂ। ਤੇ ਆਹ ਦੇਖੋ ਵੀਰੋ, ਇਹ ਨਾਲੀਆਂ 'ਚ ਚੁੱਗ ਕੇ ਖੁਸ਼ ਆ ਇਹ ਮੁਰਗੇ ਆਪਣੇ। ਆਹ ਦੇਖੋ, ਤੇ ਆਹ ਦੇਖੋ ਕਿਵੇਂ ਖਾ ਰਹੀ ਆ। ਤੇ ਉਹ ਪਰੇ ਦੇ ਕਿੱਥੇ ਤੱਕ, ਤਾਂ ਹੀ ਇਹਨਾਂ ਨੂੰ ਵੀਰੇ ਕੁੱਤੇ, ਉਹ ਦੇਖੋ ਕੁੱਤਾ ਆਏਗਾ। ਆਹ ਦੇਖੋ ਕਿਵੇਂ ਖਾ ਰਹੀ ਆ ਨਾਲੀ ਚੋਂ। ਆਹ ਦੇਖੋ। ਆਓ, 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 ਆ ਜਾਓ, ਚਲੋ ਅੰਦਰ। ਤੇ ਇੱਕ ਵੀਰੋ ਬੈਠਾ ਬਾਜ਼, ਦੇਖੋ, ਇਹ ਚਿੜੀ ਚੁੜੀ ਦੇਖ ਰਿਹਾ ਕੋਈ ਸ਼ਿਕਾਰ। ਇਹ ਮੁਰਗਾ ਵੀਰੋ ਬਹੁਤ ਦਿੱਕਤ ਕਰਦਾ, ਇਹਨੂੰ ਆਪਾਂ ਬੇਸ਼ੱਕ ਅੰਦਰ ਗੇਟ ਲਾ ਕੇ ਖੜ੍ਹਾ ਲਈਏ, ਪਰ ਇਹ ਕੰਧ ਉੱਪਰ ਨੂੰ ਛਾਲ ਮਾਰ ਕੇ ਫੇਰ ਆ ਜਾਂਦਾ ਬਾਹਰ। ਇਸਕੀ ਬਲੀ ਚੜ੍ਹਾਈ ਕਿਸੇ ਦਿਨ।
ਤੇ ਮੁਰਗੇ ਬਈ ਆਪਣੇ ਚੁਗਣ ਲੱਗੇ ਹੁਣ ਬਾਹਰ, ਤੇ ਬਾਹਰ ਗਏ ਹੋਏ ਆ। ਚਲੋ ਚੁਗ ਲੈਣ ਤੇ ਥੋੜ੍ਹੀ ਦੇਰ, ਪਰ ਰਾਖੀ ਰੱਖਣੀ ਪੈਂਦੀ ਹੈ ਵੀਰੋ, ਕਿਉਂਕਿ ਕੁੱਤੇ ਦਾ ਕੋਈ ਪਤਾ ਨਹੀਂ ਕਦ ਆ ਜਾਂਦੇ। ਪਰ ਕਿਣਮਿਣ ਕਿਣਮਿਣ ਵੀ ਚੱਲ ਗਈ ਵੀਰੋ, ਮੀਂਹ ਪੈਣ ਲੱਗਿਆ ਥੋੜ੍ਹਾ ਥੋੜ੍ਹਾ ਹੁਣ। ਤੇ ਦੇਖੋ, ਇੱਧਰ ਦੇਖੋ, ਪਾਣੀ ਦੇ ਵਿੱਚ ਕਣੀਆਂ ਆਉਣ ਲੱਗੀਆਂ। ਤੇ ਮੀਂਹ ਵੀਰੋ ਅੱਜ ਬਹੁਤ ਦੱਸਿਆ ਹੋਇਆ, ਲਗਾਤਾਰ ਬਹੁਤ ਬਾਰਿਸ਼ ਦੱਸੀ ਹੋਈ ਅੱਜ 2-3 ਦਿਨ ਦੀ। ਤੇ ਬਾਕੀ ਆਪਾਂ ਡੰਗਰ ਵੀ ਦਿਖਾਉਂਦੇ ਤੁਹਾਨੂੰ ਆਪਣਾ, ਤੇ ਕਾਲੂ ਨੂੰ ਮਿਲਾਉਂਦੇ ਹਾਂ ਅੱਜ। ਕਾਲੂ ਬਹੁਤ ਦਿਨ ਹੋ ਗਏ ਆਪਣਾ। ਤੇ ਪਹਿਲਾਂ ਆਪਾਂ ਮੁਰਗੇ ਵਾੜ ਦਈਏ ਅੰਦਰ। ਚੋ ਆ ਗਿਆ ਕਾਲੂ, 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 ਕਾਲੂ ਅੰਦਰ ਕੁੱਤੇ। ਚੱਲ ਮੁਰਗੇ ਵਾੜ, ਮੁਰਗੇ ਵਾੜ। ਜੋ ਵੀ ਅੰਡੇ ਦੇਖਦਾ ਫਿਰ ਰਿਹਾ, ਦੇਖੋ। ਚਲੋ, ਚੱਲ ਕਾਲੂ, ਆ ਜਾ, ਆ ਜਾ, ਆ ਜਾ, ਚੱਲ, ਚੱਲ, ਚੱਲ। ਦੇਖ ਬਈ, ਉਹ ਆਪਣਾ ਕੁੱਤਾ ਇਹਨਾਂ ਨੂੰ ਕੁਛ ਨਹੀਂ ਕਹਿੰਦਾ। ਤੇ ਗੇਟ ਲਾ ਦਈਏ। ਦੇਖੋ, ਕਾਲੂ ਆਪਣਾ ਇਹਨਾਂ ਨੂੰ ਕੁਛ ਨਹੀਂ ਕਹਿੰਦਾ ਬਈ। ਤੇ ਕਾਲੂ ਵੈਸੇ ਇੱਕ ਪਰੇਸ਼ਾਨੀ ਕਰਾਇਓ ਜੋ ਵੈਸੇ ਇਹਨਾਂ ਦੇ ਅੰਡੇ ਖਾ ਜਾ ਬਈ ਜਿੰਨੇ ਵੀ ਜਦ ਵੀ ਉਹ ਦੇਵਾ। ਤੇ ਆਪਾਂ ਪਹਿਲਾਂ ਨੰਬਰ ਇਹਨੂੰ ਇੱਧਰ ਵਾੜਦੇ ਨਹੀਂ, ਪਰ ਹੁਣ ਆਪਾਂ ਚੱਲ ਨਾਲ ਇਸਕੇ। ਪਰ ਇਹ ਵੀ ਉਹ ਦੇਖੋ ਅੰਡਾ ਲੱਭਦਾ ਫਿਰ ਰਿਹਾ। ਚੱਲ ਉਰਾ, ਜੋ ਅੰਡਾ ਲੱਭਦਾ ਫਿਰ ਰਿਹਾ, ਬਹੁਤ ਖਰਾਬ ਬੰਦਾ। ਤਾਂ ਵੀਰੋ ਕਾਲੂ ਆਪਣਾ ਬਹੁਤ ਮਤਲਬ ਠੀਕ ਵੀ ਆ ਤੇ ਖਰਾਬ ਵੀ ਆ, ਕਿਉਂਕਿ ਮੁਰਗੀਆਂ ਜਿੰਨੀ ਵੀ ਆਪਣੀਆਂ ਅੰਡੇ ਦਿੰਦੀਆਂ, ਇਹਨੂੰ ਬਸ ਦਿਖਣਾ ਚਾਹੀਦਾ। ਤੇ ਖੁੱਡੇ ਮਾ ਜ਼ਰੂਰ ਜਹਾਇਓ ਉਸ ਮਾ ਜਦ ਵੀ ਇੱਧਰ ਆਂਦਾ। ਪਰ ਇਸ ਟਾਈਮ ਮੁਰਗੀ ਅੰਡਾ ਦੇਣ ਲੱਗ ਰਹੀ ਹੈ ਉੱਤੇ, ਇਸ ਕਰਕੇ ਉਹ ਦੇਖੋ ਅੰਦਰ ਆ ਗਿਆ। ਤੇ ਹੁਣ ਆਪਾਂ ਨਾ ਇਸ ਕਰਕੇ ਮੈਂ ਵਾੜਿਆ ਅੰਦਰ, ਨਹੀਂ ਇਹਨੂੰ ਆਪਾਂ ਪਰੇ ਹੀ ਰੱਖਦੇ ਆ। ਤੇ ਕਾਲੂ ਆਪਣੇ ਦੋ ਤੇ ਵੀਰੋ, ਇੱਕ ਆਪਾਂ ਤੁਹਾਨੂੰ ਦਿਖਾਇਆ ਤੇ ਆਪਾਂ ਨੇ, ਤੇ ਇੱਕ ਆਪਾਂ ਨੇ ਕਿਸੇ ਨੂੰ ਦੇ ਦਿੱਤਾ ਤੇ ਇੱਕ ਰਹਿ ਗਿਆ, ਆਪਾਂ ਨੇ ਇੱਕ ਰੱਖਿਆ ਹੋਇਆ। ਦੇਖੋ, ਇਹ ਬਹੁਤ ਠੀਕ ਆ। ਕਾਲਾ ਕੁੱਤਾ ਬਹੁਤ ਵਧੀਆ ਹੁੰਦਾ ਘਰੇ ਰੱਖਣਾ। ਜੋ ਬਹੁਤ ਸ਼ੈਤਾਨ ਆ, ਜੋ ਅੰਡੇ ਖਾਵਾ, ਅੰਡੇ, ਅੰਡੇ ਖਾਵਾ ਜੋ, ਬਸ ਹੋਰ ਕੁਛ ਨਹੀਂ ਕਰਦਾ। ਜੋ ਬਹੁਤ ਸ਼ੈਤਾਨੀ ਆ। ਚੱਲ ਯਾਰ, ਉਹ ਮੁਰਗੇ ਆ ਗਏ, ਮੁਰਗੇ। ਉਹ ਦੇਖ, ਉਹ ਦੇਖ, ਆਹ ਦੇਖ ਯਾਰ। ਦੇਖੋ ਬਈ, ਖੇਡਣ ਲੱਗ ਰਿਹਾ ਜੋ। ਪਿਆਰ ਕੇ ਭੁੱਖੇ ਹੁੰਦੇ ਆ ਬਈ ਇਹ। ਦੇਖੋ, ਦੇਖੋ ਯਾਰ, ਦੰਦ ਨਾ ਮਾਰ ਦੀਂ। ਉਹ ਦੇਖ, ਉਹਦੇ ਮੁਰਗੇ ਆ ਗਏ, ਮੁਰਗੇ, ਉਹ ਮੁਰਗੇ, ਉਹ ਮੁਰਗੇ ਆ ਗਏ, ਮੁਰਗੇ। ਕੁੱਤਾ ਆ ਗਿਆ ਬਾਹਰ, ਉਹ ਦੇਖ, ਉਹ ਦੇਖ ਮੁਰਗੇ ਯਾਰ। ਤੋ ਬਈ ਉਹ ਜੋ ਬਹੁਤ ਯਾਰ ਹਟਦਾ ਨਹੀਂ। ਦੇਖੋ ਬਈ, ਉਹ ਖੇਡਣ ਲੱਗ ਰਿਹਾ ਮੇਰੇ ਗੈਲ, ਤੇ ਆਪਾਂ ਨੂੰ ਵੀਡੀਓ ਨਹੀਂ ਬਣਾਉਣ ਦਿੰਦਾ। ਯੋਰਾ, ਉਹ ਬੱਗਿਆ ਪਰਾਂ। ਆ ਜਾ, ਜਾ ਦੇਖ, ਆ ਜਾ, ਆ ਜਾ, ਆ ਜਾ। ਇਹ ਉਹ ਦੇਖ। ਚੱਲ ਇੱਕ ਵਾਰੀ ਉਹ ਕਰ ਦੇ, ਉਹ ਕਰ ਦੇ ਵੀਡੀਓ ਮਾ, ਭੌਂਕਾ ਦਿਖਾ ਦੇ ਇੱਕ ਵਾਰੀ। ਸਤਿ ਸ੍ਰੀ ਅਕਾਲ ਕਰ ਦੇ ਸਾਰਿਆਂ ਨੂੰ। ਓਏ, ਸਤਿ ਸ੍ਰੀ ਅਕਾਲ ਕਰ, ਸਤਿ ਸ੍ਰੀ ਅਕਾਲ ਕਰ ਸਾਰਿਆਂ ਨੂੰ। ਉਹ ਦੇਖ, ਤੇਰੀ ਵੀਡੀਓ ਦੇਖ ਰਹੇ ਆ ਸਾਲੇ ਕੁੱਤੇ। ਸਤਿ ਸ੍ਰੀ ਅਕਾਲ ਤਾਂ ਕਰ ਦੇ ਇੱਕ ਵਾਰੀ। ਆਹ ਦੇਖ, ਦੇਖ। ਜਾਂ ਦੇਖੋ ਬਈ, ਉਹ ਇਹਨੂੰ ਇਸ ਸ਼ੈਤਾਨੀਆਂ ਦੇ ਬਿਨਾਂ ਕੋਈ ਕੰਮ ਨਹੀਂ ਹੈਗਾ। ਤੇ ਜੋ ਕੁੱਤਾ ਯਾਰ, ਮਾਰ ਦੇਗਾ, ਦੇਖ ਲੈ ਮੈਂ। ਤਾਂ ਵੀ ਇਹ ਸ਼ੈਤਾਨੀਆਂ ਬਹੁਤ ਕਰ ਰਿਹਾ ਆਪਾਂ ਨੂੰ। ਜੋ ਦੇ, ਉਹਦੇ, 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 ਉਧਰ ਦੇ, ਉਧਰ, ਜੋ ਦੇ, ਜੋ ਦੇ, ਇੱਧਰ। ਉਹਦੇ ਆਪਣੀ ਮੁਰਗੀਆਂ। ਜੋ ਦੇਖੋ ਬਈ, ਜੋ ਹਟਦਾ ਨਹੀਂ। ਦਰਦ। ਜੋ ਦੇਖੋ, ਜੋ ਆਪਣੀ ਮੁਰਗੀਆਂ ਦੇਖੋ ਬਈ, ਇਹ ਕਈ ਕੁੱਤੇ ਵਫਾਦਾਰ ਵੀ ਹੁੰਦੇ ਆ। ਦੇਖ, ਇਹਨੂੰ ਪਤਾ ਵੀ ਆਪਣੇ ਮੁਰਗੀਆਂ, ਪਰ ਇਹਨਾਂ ਨੂੰ ਕੁਛ ਨਹੀਂ ਕਹਿੰਦਾ, ਦੇਖੋ। ਤੇ ਉਹ ਆਂਡਿਆਂ ਦੇ ਕੋਲ ਜਾਏਗਾ, ਹੌਲੀ ਹੌਲੀ ਦੇਖਦੇ ਰਹੋ, ਇਹਦੇ ਲੱਛਣ ਦੇਖਿਓ। ਤੇ ਉਹ ਦੇਖੋ, ਹੌਲੀ ਹੌਲੀ ਖੁੱਡੇ ਤੱਕ ਪਹੁੰਚਣ ਲੱਗ ਰਿਹਾ ਹੈ ਤੇ ਗੇਟ 'ਪਾ ਪਹੁੰਚ ਗਿਆ। ਇਹ ਘੁੰਮ ਗਿਆ, ਘੁੰਮ ਗਿਆ, ਘੁੰਮ ਗਿਆ ਖੁੱਡੇ ਕੰਨੀ ਨੂੰ। ਤਾਂ ਵੀ ਮੌਸਮ ਆ ਜਿਹੜਾ ਖਰਾਬ ਹੁੰਦਾ ਜਾ ਰਿਹਾ, ਕਿਉਂਕਿ ਕਣੀਆਂ ਵੀ ਲੱਗੀਆਂ ਪੈਣ ਤੇ ਇਸ ਕਰਕੇ। ਤੇ ਉਹ ਦੇਖੋ ਵੀਰੋ, ਪਹੁੰਚ ਗਿਆ ਉਹ ਖੁੱਡੇ ਕੋਲ। ਹੌਲੀ ਹੌਲੀ ਦੇਖਿਓ ਅੰਦਰ ਜਾਏਗਾ ਇਹ, ਪਰ ਹੁਣ ਮੈਂ ਆ ਨਾ ਇੱਥੇ ਤਾਂ ਕਰਕੇ ਟਲੇ ਲਿਆ। ਤੇ ਇੱਕ ਮੁਰਗੀ ਆਪਣੇ ਅੰਡਿਆਂ ਬੈਠੀ ਆ, ਦੇਖੋ ਉਹ ਖੜੀ ਹੈ ਸਾਹਮਣੇ ਤੇ ਇਹ ਲੱਭ ਰਿਹਾ ਦੇਖੋ। ਆ ਜਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕੇ ਕਰਨ ਗਿਆ ਤਾ? ਓ, ਓ, ਇੱਧਰ। ਕੇ ਲੱਭ ਰਿਹਾ? ਕੇ ਲੱਭ ਰਿਹਾ? ਦੱਸ ਮੈਨੂੰ, ਮੈਨੂੰ ਦੱਸ ਪਹਿਲਾਂ ਕੇ ਲੱਭ ਰਿਹਾ? ਅੰਡਾ, ਅੰਡਾ ਖਾਣਾ, ਅੰਡਾ ਖਾਣਾ, ਅੰਡਾ। तो भी ਆਪਾਂ ਮੁਰਗੀਆਂ ਕੇ ਦੋ ਅੰਡੇ ਦੇ ਰੱਖੇ ਤੇ ਕੱਲ ਕੇ, तो ਆਪਾਂ तो ਕਦੇ ਕਦੇ ਖਾਵਾਂ, तो ਚਲ ਅੱਜ ਕਾਲੂ ਨੂੰ ਪਾ ਦਈਏ ਇੱਕ। ਝੋਲਿਆਂ ਪਏ ਆ ਦੋ ਅੰਡੇ। ਖਾਣਾ, ਖਾਣਾ। देखो, देखो भी कितना देख रहा है। ये देख, ये देखो इसके लक्षण देखे, आ देख, ये देखो, ये देखो, ये देखो, ये क्या है? यो ਲੱਭ रहा था ना, यो ਲੱਭ रहा था, यो ਲੱਭ रहा था, यो ਲੱਭ रहा था। ये यो ਲੱਭ रहा था। देखो भाई, यो चीज ਲੱਭ रहा था यो कालू। हाँ, देसी अंडा मुर्गी के लवा लेकर जहाँ। यो देखो, यो चीज खाण वास्ते रोज आवा मुर्गियां का दौ ला जा। कई बार ਆਪਾਂ चल ਚੱਕਦੇ ਨਹੀਂ ਅੰਡੇ ਖੁੱਡੇ ਮਾ ਤੇ, ਤੇ ਜਦ ਵੀ इसका दौ लगा जो खा का वग जा, मन्नू पता नहीं लगदा। ते यो चीज ਲੱਭ ਰਿਹਾ ਉਸ ਟਾਈਮ ਆ का। और खाना। आ देख, जीभ देख, जीभ कितना कर रहा है। ਚੱਲ ਚੱਲ ਫਿਰ ਖਿਲਾਵਾਂਗਾ, ਖਿਲਾਵਾਂਗਾ। ਪਹਿਲਾਂ ਸਤਿ ਸ੍ਰੀ ਅਕਾਲ ਕਰ, ਹੈਲੋ ਕਰ ਸਾਰਿਆਂ ਨੂੰ, ਹੈਲੋ, ਹੈਲੋ, ਹੈਲੋ ਕਰ, ਕਰ ਹੈਲੋ। ਫਿਰ ਨਹੀਂ ਮਿਲਦਾ, ਫਿਰ ਮਿਲਦਾ ਹੀ ਨਹੀਂ, ਫਿਰ ਮਿਲਦਾ ਹੀ ਨਹੀਂ, ਫਿਰ ਨਹੀਂ ਮਿਲਦਾ। ਹੈਲੋ ਕਰ ਪਹਿਲਾਂ ਸਾਰਿਆਂ ਨੂੰ, ਹੈਲੋ। ਇਹ ਦੇਖੋ ਬਈ ਕਿਤਨਾ ਫਿਰ ਰਿਹਾ ਮੇਰੇ ਪਿੱਛੇ ਪਿੱਛੇ। ਤੇ ਉੱਧਰ ਉਹ ਵੀ ਦੇਖ ਰਿਹਾ ਵੀ ਮੇਰੇ ਕਨੀ ਕੁਛ ਪਾਵਾਗਾ। ਥਾਨੇ ਵੀ ਖਾਣਾ ਬਈ ਕੁਛ? ਜਾਂ ਮੁਰਗੇ ਨੂੰ ਪਾ ਦੇ, ਮੁਰਗੇ ਨੂੰ।
तो भाई यो देखो, यो अंडा स्पेशल ना, और अंडा खाण आवा, क्योंकि इन्नू पता भी उरा मुर्गियां अंडे देवां, इस करके यो डेली आवा अपने गैल। तो अपने गैल की वो चोरी चोरी भी आ जा करी मारा, इस करके आपां गेट ला के रखां बाहर, इन्नू परले बेड़े में रखां अपने, वो परां कोठी में, ते इधर आण नहीं देंदे, क्योंकि जो जद भी मुर्गी अंडा देगा, मतलब आ जा, पर यो पीछे ते आकर ना सारे अंडे खा जा। ते इस करके आपां पहले ही चकदे आं अंडे। पर इब भी यो देखो, अंडा खाण आया था स्पेशल। सारी नू या देख, या देखो कितना फिर रहा इस टाइम अंडा खाण वास्ते। ये लो बेटा खाणा। साले तो ही दो लवा, हमारे सारे अंडे तो खावा ना, तो ही खावा ना, मन पता नहीं लगता। चल देवां कोई ना, आजा तेरे कोले में पावांगे, आजा, आजा कोले में, आजा। या देखो, या देखो, आ देख, या देख, या देखो कितना, ले। या देखो, ये अंडे के पीछे कितना कितना फिर रहा है। ये लो बेटा। तो भाई अंडा इस टाइम अपने बा पर कालू अपने पीछे पीछे फिर रहा अंडा खाण वास्ते। तो बहुत बेचारा, देखो इधर देखो, ये देखो, ये देख, यो चीज़ खाण वास्ते बैठा है, पर इन्नू आपां पावांगे, क्योंकि इसके डोंगे में पावांगे, तला आपां पांदे नहीं। ते चलो फिर पहले इन्नू आपां अंडा खिला दीए, फिर आपां इन्नू चलदे हैं परले, मन डंगर डुंगर दिखा दे। यो देखो ਵੀਰੇ ਕਿਤਨਾ ਛਾਲਾਂ ਮਾਰ ਰਿਹਾ ਅੰਡੇ ਪਿੱਛਾ, ਤੇ ਇਹਨੂੰ ਪਹਿਲਾਂ ਆਪਾਂ ਅੰਡਾ ਖਿਲਾ ਦਈਏ। ਆ ਜਾ ਉਰੇ ਆ ਜਾ। ਖੜ ਜਾ। ਹਟ, ਪਰਾਂ ਚ, ਪਰਾਂ ਚੱਲ, ਪਰਾਂ, ਪਰਾਂ ਚੱਲ। ਹਟਦਾ ਨਹੀਂ। ਲੈ। ਭੈਣ ਚੋ। ਖਾ ਗਿਆ, ਖਾ ਗਿਆ, ਖਾ ਗਿਆ। ਸਾਰੇ ਅੰਡੇ ਖਾ ਗਿਆ ਉਹ। ਆ ਦੇਖੋ ਵੀ, ਨਿਬੇੜ ਗਿਆ ਕੰਮ ਇੱਕ ਝਟਕੇ ਮਾ। ਉਹ ਫੋਲਕਾਂ ਖਾ ਗਈਆਂ। ਚੱਲ ਬਸ, ਬਸ, ਬਸ ਹੀ, ਬਸ ਹੀ, ਹੋਰ ਨਹੀਂ ਹੈਗਾ। तो भाई ਫੋਲਕ ਮੁਰਗੀਆਂ ਖਾ ਗਈਆਂ, ਅੰਡਾ ਖਾ ਗਿਆ, ਤੇ ਇੱਕ ਹਲੇ ਦੇਣ ਵਾਲੀ ਹੈ ਮੁਰਗੀ, ਤੇ ਉਹਨੂੰ ਦੇ ਦੇਣ ਦੋ, ਫਿਰ ਨਹੀਂ ਆਪਾਂ ਇਹਨੂੰ ਖਿਲਾਉਂਦੇ। ਆ ਜਾ, ਆ ਜਾ, ਬਾਹਰ ਆ ਜਾ। ਇਹ ਲੈ ਕੇ ਜਾਣਾ ਪਵੇਗਾ ਉਹ, ਨਹੀਂ ਉਹ ਵੀ ਖਾ ਜਾ। ਆ ਜਾ, ਚੱਲ, ਚੱਲ ਬਾਹਰ, ਚੱਲ, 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 ਭੱਜ। ਆ ਜਾ, ਆ ਜਾ, ਆ ਜਾ, ਆ ਜਾ, ਇੱਧਰ ਆ ਜਾ, ਇਹ ਵੀ ਇੱਧਰ। ਹਾਂ, ਕਰਾਂ ਚੱਲ। ਅੰਡਾ ਖਾ ਲਈਏ ਨਾ, ਇਹ ਚਲਾ ਜਾ, ਠੰਡ ਹੋ ਰਹੀ। ਆ ਜਾ ਇੱਧਰ, ਹਜੇ ਵੀ ਨਹੀਂ ਆ ਰਿਹਾ, ਦੇਖ, ਆਪ ਦੇਖ। ਆ ਜਾ ਇੱਧਰ, ਫੇਰ ਉੱਧਰ। ਚੱਲ, ਆ ਜਾ, ਚੱਲ, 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 ਚੱਲ ਇੱਧਰ। ਚੱਲ, ਚੱਲ ਦੇਖ, ਖੜ ਜਾ। ਦੇਖੋ ਬਈ, ਇੱਕ ਖਾ ਕੇ ਰੱਜਿਆ ਨਹੀਂ ਹਜੇ, ਹੋਰ, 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 ਹੋਰ ਖਾਣਾ। ਆ ਜਾ, ਆ ਜਾ। ਚੱਲ, ਚੱਲ ਜੀ।
ਚੱਲ ਯਾਰ, ਹਾਂ। ਚੱਲ ਆ ਗੇਟ। ਤੋ ਬਈ ਇਹਨੇ ਦੇਖ ਲਿਆ ਵੀ ਮੁਰਗੀ ਅੰਡੇ 'ਤੇ ਬੈਠੀ ਆ ਤੇ ਦੌ ਲਾਣ ਨੂੰ ਫਿਰ ਰਿਹਾ, ਪਰ ਆਪਾਂ ਇਹਨੂੰ ਇੱਧਰ ਲੈ ਬਾੜੇ ਮਾ ਤੇ। ਆ ਚੱਲ, ਬੈਠ ਹੀ ਆਰਾਮ ਤੇ। ਤੋ ਬਈ ਮੈਸਾਂ ਆਪਣੀਆਂ ਅੱਜ ਸਵੇਰ ਗੀਆਂ ਇੱਧਰ ਹੀ ਬੈਠੀਆਂ ਅੰਦਰੋਂ, ਕਿਉਂਕਿ ਮੀਂਹ ਪੈ ਰਿਹਾ ਵੀ ਸਵੇਰ ਦਾ, ਚਿੱਕੜ ਜਿਹਾ ਹੋ ਰਿਹਾ ਤੇ ਪਰਾਂ ਵੀ ਗਿੱਲਾ ਜਿਹਾ ਹੋ ਰਿਹਾ, ਤੇ ਇਸ ਕਰਕੇ ਆਪਾਂ ਬਾਹਰ ਕੱਢੀਆਂ ਨਹੀਂ ਤੇ ਕੱਖ ਕੁੱਖ ਅੰਦਰੇ ਪਾ ਤੇ ਤੇ ਖਾ ਖੂ ਕੇ ਬੈਠ ਗਈਆਂ। ਤੇ ਮੌਸਮ ਅੱਜ ਖਰਾਬ। ਤੇ ਕਾਲੂ ਵੀਰੋ ਆਪਣਾ, ਆਹ ਦੇਖੋ ਕਿਸ ਤਰ੍ਹਾਂ ਖੜਿਆ। ਹਜੇ ਵੀ ਉਹ ਕਹਿ ਰਿਹਾ ਵੀ ਮੈਨੂੰ ਪਰਾਂ ਤੇ ਲੈ ਕੇ ਨਾ ਇੱਧਰ, ਕਿਉਂਕਿ ਇਹਨੇ ਦੇਖ ਲਈ ਵੀ ਮੁਰਗੀ ਆਂਡਾ ਦੇਣ ਲੱਗ ਰਹੀ ਆ, ਤੋ ਦੇਵਾਗੀ। ਆ ਜਾ, ਆ ਜਾ, ਇੱਧਰ ਆ ਜਾ, ਇੱਧਰ। ਉਰਾਂ ਆ ਜਾ। ਚੱਲ ਉੱਧਰ। ਚੱਲ, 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 ਚੱਲ। ਉੱਧਰ ਚੱਲ, ਉੱਧਰ। ਚੱਲ। ਜੋ ਵੀ ਬਾਰ-ਬਾਰ ਪਰਾਂ ਜਾ ਰਿਹਾ ਤੇ ਇਸੇ ਕਰਕੇ ਜਾ ਰਿਹਾ ਕਿਉਂਕਿ ਮੁਰਗੀ ਆਂਡੇ 'ਤੇ ਬੈਠੀ, ਇਹਨੇ ਦੇਖ ਲਈ ਤੇ ਇੱਕ ਆਂਡਾ ਆਪਾਂ ਇਹਨੂੰ ਖਿਲਾ ਤੇ, ਇਸ ਕਰਕੇ ਬਾਰ-ਬਾਰ ਉੱਧਰ ਹੀ ਭੱਜ ਰਿਹਾ। ਪਰ ਆਪਾਂ ਗੇਟ ਲਾ ਤਾ ਉੱਧਰ। ਚੱਲ ਇਬ, ਚੱਲ ਅੰਦਰ ਆ ਜਾ। ਆਹ ਦੇਖੋ ਬਈ, ਹਲੇ ਵੀ ਦੇਖੋ ਮੇਰੇ ਤੇ ਦੇਖ ਰਿਹਾ ਵੀ ਹੋਰ ਖਿਲਾ ਮੈਨੂੰ, ਹੋਰ ਖਿਲਾ ਮੈਨੂੰ। ਚੱਲ ਆ ਜਾ ਜੀ, ਬੈਠ ਜਾ ਆਰਾਮ ਤੇ, ਬੈਠ, ਬੈਠ, ਉੱਥੇ ਬੈਠ। ਚੱਲ। ਲੈ ਵੀਰੋ, ਆਪਾਂ ਪਹੁੰਚ ਗਏ ਆਪਣੇ ਘਰਾਂ। ਕੱਲ੍ਹ ਆਪਾਂ ਲਏ ਨਵੇਂ ਫੁੱਲ ਤੇ ਗਮਲੇ, ਕੱਲ੍ਹ ਪਰਸੋਂ, ਤੇ ਆਪਾਂ ਲਾ ਤੀ ਗਮਲਿਆਂ ਵੀਰੋ, ਜੋ ਲਾਣਾ ਆਪਾਂ ਨੇ ਖੇਤ ਮਾ। ਤੇ ਬਾਕੀ ਦੇਖਦੇ ਹਾਂ, ਮੌਸਮ ਠੀਕ ਹੋ ਜਾਏਗਾ, ਫਿਰ ਚੱਲਾਂਗੇ। ਚੱਲ ਜੀ, ਬੈਠ ਜਾ ਆਰਾਮ ਤੇ। ਤੇ ਬਾਕੀ ਵੀਰੋ, ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਮੌਸਮ ਦੇਖਦੇ ਹਾਂ ਵੀਰੋ, ਹਲੇ ਥੋੜ੍ਹਾ ਥੋੜ੍ਹਾ ਮਤਲਬ ਕਿਣਮਿਣ ਚੱਲ ਰਹੀ ਆ। ਤੇ ਬਾਕੀ ਹਰੇਕ ਵੀਡੀਓ ਆਪਾਂ ਤੁਹਾਨੂੰ ਪਾਉਂਦੇ ਰਹਾਂਗੇ ਮੌਸਮ ਦੀ। ਤੇ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।